ਇਸ ਕਰਕੇ ਭਰਾਓ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਹਮਾਇਤ ਕਰਨ ਦਾ ਐਲਾਨ ਕਰਨਾ ਵਾਂ ਅੱਜ।
ਬੋਲੇ ਸੋ ਨਿਹਾਲ। ਸਰਦਾਰ ਸੁੱਚਾ ਸਿੰਘ ਲੰਗਾਹ ਜਿੰਦਾਬਾਦ। ਸਰਦਾਰ ਸੁੱਚਾ ਸਿੰਘ ਲੰਗਾਹ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਆਹ ਜੇ ਵਫਾਦਾਰੀ, ਭਾਵੇਂ ਮਰ ਜਾਈਏ, ਅਕਾਲੀ ਰਹਿਣਾ।
ਮੈਨੂੰ ਕਿਸੇ ਅਹੁਦੇ ਦੀ ਲੋੜ ਨਹੀਂ ਕਿ ਮੈਂ ਅਹੁਦੇ ਮਗਰ ਭੱਜਣਾ ਵਾਂ। ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਮੈਂ ਪਾਰਟੀ ਦੀਆਂ ਦਹਿਲੀਜ਼ਾਂ ਵਿੱਚ ਬੈਠ ਕੇ, ਡਾਂਗ ਫੜ ਕੇ ਅਕਾਲੀ ਦਲ ਵਿੱਚੋਂ ਗੰਦ ਕੱਢਣ ਦਾ ਉਪਰਾਲਾ ਕਰਾਂਗਾ, ਮਿਹਨਤ ਕਰਾਂਗਾ ਕਿ ਮੈਂ ਗੰਦੇ ਬੰਦੇ ਅਕਾਲੀ ਦਲ ਵਿੱਚ ਨਹੀਂ ਰਹਿਣ ਦੇਣੇ। ਜਿਸ ਬੰਦੇ ਨੂੰ ਕੋਈ ਲਾਲਚ ਹੋਵੇ, ਉਹ ਪਾਰਟੀ ਦਾ ਨੁਕਸਾਨ ਕਰਦਾ। ਮੈਨੂੰ ਕੋਈ ਲਾਲਚ ਨਹੀਂ। ਮੈਨੂੰ ਪ੍ਰੈਸ ਵਾਲਿਆਂ ਸੱਜਣਾਂ ਨੇ ਪੁੱਛਿਆ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਮੰਨਦੇ ਹੋ ਪ੍ਰਧਾਨ? ਮੈਂ ਕਹਿੰਦਾ ਵਾਂ, ਇਸ ਵੇਲੇ ਕੋਈ ਬੰਦਾ ਨਜ਼ਰ ਨਹੀਂ ਆਉਂਦਾ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਬਣ ਕੇ ਅਗਵਾਈ ਕਰ ਸਕੇ। ਸੁਖਬੀਰ ਸਿੰਘ ਬਾਦਲ 24 ਘੰਟੇ ਪਾਰਟੀ ਲਈ ਕੰਮ ਕਰਦਾ ਵਾ। ਨੰਬਰ 2, ਯਾਰੋ, ਕਿਹੜਾ ਬੰਦਾ ਜਿਹੜੀਆਂ 10-15 ਗੱਡੀਆਂ ਨਾਲ ਹੋਣ ਤੇ ਗਨਮੈਨਾਂ ਨੂੰ ਰੋਟੀਆਂ ਖਵਾਉਂਦਾ ਹੋਏ, ਗੱਡੀਆਂ 'ਚ ਪੈਟਰੋਲ ਪਾਉਂਦਾ ਹੋਏ, 4-4, 5-5 ਹਜ਼ਾਰ ਗੱਡੀ ਦੇ ਵਿੱਚ ਪੈਟਰੋਲ ਪੈਂਦਾ ਵਾ, ਤੇ ਰਾਤ ਨੂੰ ਰਹਿਣ ਲਈ ਥਾਂ ਵੀ ਦੇਵੇ। ਇਹ ਕਿਹੜਾ 1.5-2 ਕਰੋੜ ਰੁਪਈਆ ਮਹੀਨੇ ਦਾ ਬਿਨਾਂ ਕਿਸੇ ਗੱਲ ਤੋਂ ਖਰਚ ਕਰ ਸਕਦਾ ਵਾ? ਫਿਰ ਅੱਜ ਮੀਡੀਆ ਦਾ ਯੁੱਗ ਆ, ਜਿਹੋ ਜਿਹਾ ਦੁਸ਼ਮਣ ਆ, ਉਹੋ ਜਿਹੀ ਲੜਾਈ ਲੜਨੀ ਪੈਂਦੀ ਏ। ਕੌਣ ਬੰਦਾ ਜੋ 10, 20, 50, 100 ਕਰੋੜ ਰੁਪਈਆ ਖਰਚ ਕਰ ਸਕੇ? ਇਸ ਕਰਕੇ ਉਹਦੇ ਦੁਆਲੇ ਏਜੰਸੀਆਂ ਨੇ ਘੇਰਾ ਪਾਇਆ ਹੋਇਆ ਵਾ। ਉਸੇ ਘੇਰਾ ਸਦਕਾ ਮੇਰੇ ਵਰਗੇ ਬੰਦਿਆਂ ਨੂੰ ਨੇੜੇ ਨਹੀਂ ਆਉਣ ਦਿੱਤਾ ਏਜੰਸੀਆਂ ਨੇ। ਇਸ ਕਰਕੇ ਉਹਨਾਂ ਨੂੰ ਏਜੰਸੀਆਂ ਤੋਂ ਬਚਾਉਣਾ ਵਾ, ਅਕਾਲੀ ਦਲ ਦੀ ਚੜ੍ਹਦੀ ਕਲਾ ਕਰਨੀ ਏ ਔਰ ਉਹਦੀ ਪਿੱਠ ਤੇ ਖਲੋਣਾ ਸਾਰੇ ਸਮੁੱਚੇ ਪੰਜਾਬੀਆਂ ਨੇ, ਹਰ ਵਰਗ ਦੇ ਲੋਕਾਂ ਨੇ। ਅੱਜ ਇਸ ਰੈਲੀ ਦੇ ਵਿੱਚ ਹਿੰਦੂ ਵੀ ਆਏ ਨੇ, ਆਪਣੇ ਮੁਸਲਮਾਨ ਵੀ ਆਏ ਨੇ, ਈਸਾਈ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਆਇਆ। ਇਹ ਸਿਆਸੀ ਲੜਾਈ ਨਹੀਂ ਖੇਡ ਸਕੇ ਸਿਵਾਏ ਲੰਗਾਹ ਨਾਲ ਲੜਨ ਤੋਂ ਬਗੈਰ। 3 ਲੱਖ ਵੋਟ ਕ੍ਰਿਸਚਨਾਂ ਦੀ ਜ਼ਿਲ੍ਹੇ ਗੁਰਦਾਸਪੁਰ ਵਿੱਚ ਹੈ।
ਕ੍ਰਿਸਚਨਾਂ ਨੂੰ ਕੋਈ ਜੱਫੀ ਪਾ ਕੇ ਨਹੀਂ ਬਹਿ ਸਕਿਆ, ਕੋਈ ਉਹਨੂੰ ਹਿੱਕ ਨਾਲ ਨਹੀਂ ਲਾ ਸਕਿਆ, ਕੋਈ ਉਹਨੂੰ ਪਿਆਰ ਨਹੀਂ ਕਰਦਾ। ਉਹਨੂੰ ਅਸੀਂ ਕਾਣੀ ਅੱਖ ਨਾਲ ਵੇਹਨੇ ਆਂ, ਤੇ ਜੇ ਉਹੋ ਜਿਹੇ ਨੂੰ ਕਾਣੀ ਅੱਖ ਨਾਲ ਵੇਖਣਾ, ਕਦੇ ਰਾਜ ਭਾਗ ਦੇ ਸੁਪਨੇ ਛੱਡ ਦਿਓ। ਅੱਜ ਜਿਹੜੇ ਜੱਟ ਹੋ, ਦੋ ਬੱਚੇ ਤੁਹਾਡੇ, ਉਹ ਵੀ ਕੋਈ ਅਮਰੀਕਾ ਤੇ ਕੋਈ ਆਸਟ੍ਰੇਲੀਆ, ਤੇ ਬੁੱਢੇ ਬੁੱਢੇ ਘਰਾਂ ਵਿੱਚ ਅਜੇ ਉਹਨਾਂ ਦੀਆਂ ਵੋਟਾਂ ਨਹੀਂ ਕੱਟੀਆਂ ਗਈਆਂ। ਤੇ ਜੇ ਦੋ ਦੋ ਰਹਿ ਗਏ ਹੋ, ਤੇ ਜੇ ਪਿੰਡ ਵਿੱਚ ਕ੍ਰਿਸਚਨਾਂ ਦੇ ਮੁਹੱਲੇ, ਮਾਸ਼ਾ ਭਾਈਚਾਰੇ ਦੇ ਮੁਹੱਲੇ, ਐਸਸੀ ਭਾਈਚਾਰੇ ਦੇ ਮੁਹੱਲੇ ਜਾ ਕੇ ਵੇਖੋ, ਅੱਠ ਅੱਠ, ਨੌ ਨੌ ਨਿਆਣੇ ਨਿਕਲਦੇ ਇੱਕ ਇੱਕ ਘਰ ਚੋਂ। ਜੇ ਉਹਨਾਂ ਨੂੰ ਪਿਆਰ ਨਾ ਕੀਤਾ, ਉਹਨਾਂ ਦਾ ਸਤਿਕਾਰ ਨਾ ਕੀਤਾ, ਤੇ ਰਾਜ ਭਾਗ ਦੀਆਂ ਦਹਿਲੀਜ਼ਾਂ ਕੋਈ ਨਹੀਂ ਟੱਪ ਸਕਦਾ ਭਈ ਉਹ ਟੱਪ ਸਕੇ ਰਾਜ ਭਾਗ ਦੀਆਂ ਦਹਿਲੀਜ਼ਾਂ। ਇਸ ਕਰਕੇ ਇਹਨਾਂ ਲੋਕਾਂ ਨੂੰ ਵੀ ਨਾਲ ਰੱਖਣਾ ਪਵੇਗਾ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਾਜਿਆ ਸੀ, ਨਾਈ, ਝੀਰ, ਛੀਂਬੇ, ਜੱਟ ਸਾਰੇ ਇਕੱਠੇ ਕਰਕੇ ਤੇ ਉਹਨਾਂ ਖਾਲਸਾ ਪੰਥ ਸਾਜਿਆ ਸੀ। ਇਹ ਦਲਿਤ ਭਾਈਚਾਰਿਆਂ ਨੂੰ ਸਾਨੂੰ ਸਾਰਿਆਂ ਨੂੰ ਨਾਲ ਰੱਖ ਕੇ ਤੇ ਲੜਾਈ ਲੜਨੀ ਪਏਗੀ, ਤਾਂ ਹੀ ਅਸੀਂ ਸਿਰੇ ਚੜ੍ਹ ਸਕਾਂਗੇ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਮੈਂ ਵਿਰੋਧੀਆਂ ਨੂੰ ਕਹਿਣਾ ਵਾਂ, ਓਏ ਮਿੱਤਰੋ, ਤੁਹਾਡੀ ਜ਼ਬਾਨ ਘਸ ਕੇ ਅੱਧੀ ਰਹਿ ਗਈ ਤੇ ਲੰਗਾਹ ਦੇ ਪੱਲੇ ਜੀ ਕੱਖ ਨਹੀਂ, ਉਹਨੂੰ ਨਾ ਦਿਓ। ਅੱਜ ਵੇਖੋ ਕਲਾਨੌਰ ਦੀ ਧਰਤੀ ਨੂੰ, ਮੇਰੇ ਕੋਲ ਕੋਈ ਪਾਵਰ ਤੇ ਨਹੀਂ, ਮੇਰੇ ਕੋਲ ਕਿਸੇ ਪਾਰਟੀ ਦਾ ਕੋਈ ਅਹੁਦਾ ਤੇ ਨਹੀਂ, ਮੇਰੇ ਕੋਲ ਕੋਈ ਵੱਡਾ ਲੀਡਰ ਤੇ ਨਹੀਂ ਆਇਆ ਜਿਹਦੇ ਨਾਂ ਤੇ ਮੈਂ ਇਕੱਠ ਕਰਨਾ। ਨਿਮਾਣੇ ਜਿਹੇ ਸਿਪਾਹੀ ਦੇ ਨਾਂ ਤੇ ਤੁਸੀਂ ਲੋਕ ਆਏ ਹੋ। ਤੇ ਇਹੋ ਜਿਹਾ ਇਕੱਠ ਜਿਹੜਾ ਵਾ, ਨਾ ਤੇ ਸੀਐਮ ਆਇਆ ਤੁਸੀਂ ਕਰ ਸਾਡੇ ਜ਼ਿਲ੍ਹੇ 'ਚ ਹੋਇਆ, ਨਾ ਕਿਸੇ ਪਾਰਟੀ ਦਾ ਹੋਇਆ ਵਾ। ਮੇਰੇ ਕੋਲ ਕੋਈ ਲਫ਼ਜ਼ ਨਹੀਂ ਭਰਾਓ, ਜਿਨ੍ਹਾਂ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ, ਪਰ ਮੇਰੇ ਦਿਮਾਗ ਦੇ ਵਿੱਚ ਇੱਕ ਇੱਕ ਵਰਕਰ ਜਿਹੜਾ ਵਾ, ਉਹਦੀ ਫੋਟੋ ਆ ਗਈ ਹੈ। ਮੈਂ ਤੁਹਾਡੀ ਕਸੌਟੀ ਤੇ ਪੂਰਾ ਉਤਰਾਂਗਾ, ਮੈਂ ਤੁਹਾਡੀ ਕਸੌਟੀ ਤੇ ਪੂਰਾ ਉਤਰਾਂਗਾ।
ਅੱਜ ਦੀ ਜਿਹੜੀ ਰੈਲੀ ਸੀਗੀ, ਇਹ ਜ਼ਿਲ੍ਹੇ ਗੁਰਦਾਸਪੁਰ ਦੇ ਕਰੀਮ ਲੋਕਾਂ ਦੀ ਸੀਗੀ, ਨੁਮਾਇੰਦੇ ਸੱਦੇ ਸੀਗੇ। ਤੁਹਾਨੂੰ ਦੇਖਣ ਵਿੱਚ ਆਇਆ ਹੋਣਾ ਕਿ ਕੋਈ ਆਮ ਪਬਲਿਕ ਨਹੀਂ ਆਈ, ਸਾਰੇ ਜ਼ਿਲ੍ਹੇ ਦੇ ਨੁਮਾਇੰਦੇ ਲੋਕ ਆਏ ਸੀ, ਜਿਨ੍ਹਾਂ ਦੇ ਮਗਰ 100-100, 200-200, 500-500 ਲੋਕ ਖੜ੍ਹੇ ਨੇ, ਉਹਨਾਂ ਦੀ ਨੁਮਾਇੰਦਗੀ ਕਰਨ ਵਾਲੇ ਲੋਕ ਆਏ ਸੀਗੇ। ਤੇ ਸਾਰੇ ਜ਼ਿਲ੍ਹੇ ਦੇ ਚੰਗੇ ਇਨਸਾਨਾਂ ਨੂੰ, ਚੰਗਿਆਂ ਆਦਮੀਆਂ ਨੂੰ, ਧਰਮੀ ਬੰਦਿਆਂ ਨੂੰ ਇਕੱਠਿਆਂ ਕਰਨ ਦਾ ਇਹ ਮਕਸਦ ਸੀ ਕਿ ਲੋਕ ਰਾਏ ਪੈਦਾ ਕੀਤੀ ਜਾਵੇ। ਲੋਕ ਰਾਏ ਜਿਹੜੀ ਹੁੰਦੀ ਹੈ, ਇਹ ਲੋਕ ਸ਼ਕਤੀ, ਇਹ ਰੱਬ ਦੀ ਆਵਾਜ਼ ਬਣਦੀ ਹੈ। ਤੇ ਅਸੀਂ ਇਸ ਵਿੱਚ ਰੱਬ ਦੀ ਆਵਾਜ਼ ਪੈਦਾ ਕੀਤੀ ਹੈ ਕਿ ਉਸ ਆਵਾਜ਼ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਸ਼ਕਤੀ ਦਿੱਤੀ ਜਾਵੇ ਮਾੜੇ ਸਮੇਂ 'ਚ, ਜਦ ਕਿ ਕੁਝ ਲੋਕ ਜਿਹੜੇ ਨੇ ਉਹ ਅਕਾਲੀ ਦਲ ਦੀ ਪਿੱਠ 'ਚ ਛੁਰਾ ਮਾਰ ਕੇ ਨੱਠ ਗਏ ਨੇ।
ਤੇ ਮੈਂ ਇਸ ਕਰਕੇ ਮਨ ਬਦਲਿਆ ਵਾ ਤੇ ਅਕਾਲੀ ਦਲ ਦੀ ਮਦਦ ਕਰਨ ਦਾ ਐਲਾਨ ਕੀਤਾ ਵਾ। ਅਕਾਲੀ ਦਲ ਵਿੱਚ ਸ਼ਾਮਲ ਹੋਵਾਂ ਚਾਹੇ ਨਾ ਹੋਵਾਂ, ਮੈਂ ਸਮੁੱਚੇ ਅਕਾਲੀ ਵਰਕਰਾਂ ਨੂੰ ਅਪੀਲ ਕੀਤੀ ਹੈ, ਸਮੁੱਚੀ ਜਨਤਾ ਨੂੰ ਅਪੀਲ ਕੀਤੀ ਹੈ ਗੁਰਦਾਸਪੁਰ ਵਾਲਿਆਂ ਨੂੰ ਕਿ ਆਪਣੀ ਇੱਕ ਇੱਕ ਵੋਟ ਜਿਹੜੀ ਹੈ ਕੋਈ ਰਹਿ ਨਾ ਜਾਵੇ ਪਿੰਡ ਵਿੱਚ, ਤੇ ਸਮੁੱਚੀ ਵੋਟ ਜਿਹੜੀ ਹੈ ਅਕਾਲੀ ਦਲ ਦੀ ਝੋਲੀ ਵਿੱਚ ਪਾਓ, ਅਕਾਲੀ ਦਲ ਦੇ ਕੈਂਡੀਡੇਟ ਨੂੰ ਜਿਤਾਓ। ਦਰਅਸਲ ਉਹ ਲੋਕ ਜਿਹੜੇ ਨੇ ਪਹਿਲਾਂ ਹੀ ਉਹਨਾਂ ਦੀ ਇੱਟੀ ਸਿੱਟੀ ਦੂਜੀਆਂ ਪਾਰਟੀਆਂ ਨਾਲ ਰਲੀ ਹੋਈ ਤੇ ਉਹ ਅਕਾਲੀ ਦਲ ਦੇ ਕੈਂਡੀਡੇਟ ਦੇ ਹੱਕ ਵਿੱਚ ਉਹਨਾਂ ਨੇ ਮੀਟਿੰਗਾਂ ਸ਼ੁਰੂ ਨਹੀਂ ਕੀਤੀਆਂ, ਪ੍ਰਚਾਰ ਸ਼ੁਰੂ ਨਹੀਂ ਕੀਤਾ ਤੇ ਨਾ ਉਹ ਮੀਟਿੰਗਾਂ ਵਿੱਚ ਕਾਂਗਰਸ ਦੇ ਜਾਂ ਆਮ ਪਾਰਟੀ ਦੇ ਖਿਲਾਫ ਬੋਲਦੇ ਸੀਗੇ, ਕਿਉਂਕਿ ਜਿਨ੍ਹਾਂ ਪਾਰਟੀਆਂ ਕੋਲੋਂ ਕੰਮ ਲਏ ਹੋਣ, ਜਿਨ੍ਹਾਂ ਲੀਡਰਾਂ ਕੋਲੋਂ ਕੰਮ ਲਏ ਹੋਣ, ਜਿਨ੍ਹਾਂ ਨਾਲ ਬਹਿ ਕੇ ਖਾਧਾ ਪੀਤਾ ਹੋਵੇ, ਉਹਨਾਂ ਦੇ ਖਿਲਾਫ ਕਿੱਦਾਂ ਬੋਲ ਸਕਦੇ ਨੇ, ਭਾਵੇਂ ਉਹਨਾਂ 'ਚ ਲੱਖ ਕਮਜ਼ੋਰੀਆਂ ਹੋਣ। ਇਸ ਕਰਕੇ ਉਹਨਾਂ ਦੀ ਜ਼ੁਬਾਨ ਚੋਂ ਅਕਾਲੀ ਦਲ ਨੂੰ ਸ਼ਕਤੀ ਨਹੀਂ ਸੀ ਮਿਲਦੀ ਤੇ ਉਹ ਵਿਕਾਊ ਮਾਲ ਸੀ, ਉਹ ਚਲਾ ਗਿਆ ਵਾ। ਤੇ ਜਾਨ ਦਾ ਨੁਕਸਾਨ ਤੇ ਹੁੰਦਾ ਹੀ ਹੈ, ਭਾਵੇਂ ਬਹੁਤਾ ਨਹੀਂ ਤੇ ਥੋੜ੍ਹਾ ਹੋਵੇ, ਹਰ ਵਰਕਰ ਦੇ ਜਾਣ ਨਾਲ ਇੱਕ ਵਾਰੀ ਧੱਕਾ ਤੇ ਲੱਗਦਾ ਹੀ ਹੈ। ਮਾੜੇ ਅਨਸਰ ਦੇ ਖਿਲਾਫ ਅਸੀਂ ਲੜਾਂਗੇ, ਅਸੀਂ ਕੋਈ ਕਮਜ਼ੋਰ ਬੰਦੇ ਥੋੜ੍ਹੇ ਆ। ਕਿੰਨੇ ਹਜ਼ਾਰਾਂ ਲੋਕ ਅੱਜ ਆਏ ਨੇ, ਮੇਰੀ ਪਿੱਠ ਤੇ ਇਹਨਾਂ ਦਾ ਹੱਥ ਆ ਤੇ ਇਹ ਕਮਜ਼ੋਰੀ ਨਾਲ ਥੋੜ੍ਹਾ ਮੈਂ ਲੜੂੰਗਾ। ਮੈਂ ਤੇ ਪੈਰ ਗੱਡ ਕੇ ਲੜਾਂਗਾ ਮਾੜੇ ਅਨਸਰ ਦੇ ਖਿਲਾਫ ਜਿਹੜੇ ਅਕਾਲੀ ਦਲ ਨੂੰ ਢਾਹ ਲਾਉਂਦੇ ਨੇ। ਕੀ ਪਤਾ ਵਾ ਕਿ ਕਿਹੜੇ ਕਿਹੜੇ ਹਲਕੇ ਦੀ ਮੈਨੂੰ ਨੁਮਾਇੰਦਗੀ ਦੇਣੀ ਹੈ, ਇਹ ਤੇ ਹੁਣ ਮੈਨੂੰ ਵੀ ਨਹੀਂ ਪਤਾ। ਤੇ ਜਿੱਥੇ ਕਮਜ਼ੋਰ ਸਮਝਣਗੇ ਉੱਥੇ ਮੈਨੂੰ ਡਾਹ ਦੇਣ ਭਾਵੇਂ, ਮੈਂ ਡਟਣ ਨੂੰ ਤਿਆਰ ਹਾਂ। ਡੇਰੇ ਤੇ ਧੌਣ ਇਹਦੀ ਭੰਨਣੀ ਭੰਨਣੀ ਆ। ਇੰਚਾਰਜਾਂ ਤੋਂ ਵੀ ਉੱਪਰ ਆ, ਮੈਂ ਕੋਰ ਕਮੇਟੀ 'ਚ ਮੈਂਬਰ ਰਿਹਾ ਵਾਂ। ਅੱਜ ਵੀ ਮੈਂ ਭਾਵੇਂ ਕੱਖ ਵੀ ਨਹੀਂ ਅਕਾਲੀ ਦਲ ਦੇ, ਲੇਕਿਨ ਲੋਕਾਂ ਦਾ ਮੇਰੇ ਪਿੱਠ ਤੇ ਹੱਥ ਆ, ਮੈਂ ਇਹਨਾਂ ਨਾਲੋਂ ਵੈਸੇ ਹੀ ਹੈਵੀ ਆ। ਹਲਕਾ ਇੰਚਾਰਜ ਤੇ ਕੱਖ ਵੀ ਨਾ ਹੋਇਆ। ਹਲਕਾ ਇੰਚਾਰਜ ਤੇ ਜੇ ਕੋਈ ਚੰਗਾ ਸਿਆਣਾ ਬੰਦਾ ਹੋਵੇ ਤੇ ਉਹ ਲੀਡ ਕਰਦਾ ਵਾ, ਤੇ ਜੇ ਕੋਈ ਉਹੋ ਜਿਹਾ ਹੋਏ ਤੇ ਉਹ ਬੇੜਾ ਗਰਕ ਕਰ ਦਿੰਦਾ ਵਾ। ਕਦੇ ਸੋਚਿਆ ਹੀ ਨਹੀਂ, ਜਿਸ ਚੀਜ਼ ਬਾਰੇ ਮੈਂ ਨਹੀਂ ਚਾਹੁੰਦਾ, ਉਹਦੇ ਬਾਰੇ ਮੈਂ ਸੋਚੂੰਗਾ ਕਿਉਂ ਵੀ ਕਿਹੜਾ ਲੱਗੇ, ਜਿਹੜਾ ਮੇਰੇ ਵੱਲੋਂ ਮਰਜ਼ੀ ਲੱਗ ਜੇ। ਮਰਜ਼ੀ ਹੈ, ਜੇ ਕਰਨਗੇ ਤਾਂ ਵੀ ਠੀਕ ਆ, ਨਾ ਕਰਨਗੇ ਤਾਂ ਵੀ ਠੀਕ ਆ। ਕਰਨਗੇ ਤਾਂ ਵੀ ਧੰਨ ਭਾਗ, ਨਾ ਕਰਨਗੇ ਤਾਂ ਵੀ ਧੰਨ ਭਾਗ, ਕੋਈ ਗੱਲ ਨਹੀਂ ਗੀ। ਕੋਈ ਮੇਰੇ ਤੇ ਘਬਰਾਹਟ ਨਹੀਂ, ਕੋਈ ਮੇਰੇ ਮਨ ਤੇ ਅਸਰ ਨਹੀਂ। ਮੈਂ ਬਹੁਤ ਕੁਝ ਹੰਢਾ ਲਿਆ ਵਾ। ਕਿ ਦਿਮਾਗ ਖਰਾਬ ਆ, ਮੇਰੇ ਨਾਲ ਕੂਣ ਨਹੀਂ, ਬੋਲਣ ਨਹੀਂ, ਲੈਣਾ ਨਹੀਂ, ਦੇਣਾ ਨਹੀਂ ਗਾ। ਤੇ ਉਹ ਹਾਈ ਕਮਾਂਡ ਹੀ ਨਹੀਂ ਆਈ ਤੇ ਉਹਨੂੰ ਇਕੱਲੇ ਨੂੰ ਕਹਿਣਾ, ਸੁਨੇਹਾ ਦੇਣਾ ਸੀਗਾ। ਹਾਈ ਕਮਾਂਡ ਦਾ ਕੋਈ ਬੰਦਾ ਵੇਖਿਆ ਤੁਸੀਂ? ਤੇ ਇਹ ਕਿਹੜਾ ਵਾਇਸਰਾਏ ਸੀ ਵੀ ਇਹਨੂੰ ਆਖਿਆ ਵੀ ਤੂੰ ਸ਼ਾਮਲ ਹੋ ਜਾ ਕੇ? ਟਵੀਟ ਤੇ ਕੀਤਾ ਉਹ ਘਰ ਬਹਿ ਕੇ ਦੱਬੀ ਜ਼ੁਬਾਨ ਨਾਲ। ਤੇ ਮੈਂ ਵੀ ਠੋਕਿਆ ਉਹਨੂੰ, ਜਵਾਬ ਦੇ ਹੁਣ ਗਾਂਹ ਜਿਹੋ ਜਿਹਾ ਬੋਲੇਗਾ ਉਹੋ ਜਿਹਾ ਠੋਕਾਂਗਾ। ਮੇਰੀ ਕਿਹੜੀ ਜ਼ੁਬਾਨ ਨਹੀਂ ਕੰਮ ਕਰਦੀ ਜਾਂ ਮੇਰੇ ਕੋਲ ਗਿਆਨ ਹੈ ਨਹੀਂਗਾ? ਮੈਨੂੰ ਉਹਦਾ ਮਾਸਾ ਮਾਸਾ ਜਿੰਨਾ ਗਿਆਨ ਹੈ ਤੇ ਉਹ ਕੀ ਕੀਤਾ ਤੇ ਕਿਹੜੇ ਮੋੜ ਤੋਂ ਕਿਹੜੀ ਠਿੱਬੀ ਲਾਉਣੀ ਹੈ। ਕਰਨ, ਮੈਂ ਆਪਣੀ ਸੋਚ ਨਾਲ ਦਿੱਤਾ ਵਾ, ਉਹਨੇ ਕਿਸੇ ਨੇ ਕਿਹਾ ਤੇ ਹੈ ਨਹੀਂ ਤੂੰ ਯਾਰ ਕਹੀ ਜਾਂਦਾ ਵਾ। ਤੇ ਕਦੇ ਕਹਿ ਨਹੀਂ ਸਕਦਾ ਤੇ ਨਾ ਕਹੀਏ, ਬਦੋ ਬਦੀ ਮੇਰੇ ਮੂੰਹ 'ਚ ਪਾਉਣ ਡਿਆ ਉਹਨੂੰ ਤੂੰ। ਕਦੇ ਕਦੇ ਕੋਈ ਬੰਦਾ ਲੜਨ ਵਾਲਾ ਇਹ ਕਹਿੰਦਾ ਤੂੰ ਮੇਰੇ ਵੱਲ ਨਾ ਆਈਂ?
ਐਡਾ ਪਾਗਲ ਕਿਹੜਾ ਹੋ ਸਕਦਾ ਵਾ? ਨਹੀਂ, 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 ਬਿਲਕੁਲ। ਆਹ ਦੂਜਿਆਂ ਨੂੰ ਪੁੱਛ ਲੈ ਕਿ ਜੇ ਕਿਹਾ ਤੇ ਕੋਈ ਮੈਨੂੰ ਮਿਸਾਲ ਦੇ ਦੇ, ਮੈਂ ਤੇਰੀ ਸ਼ਾਗਿਰਦੀ ਕਰਨ ਨੂੰ ਤਿਆਰ ਹਾਂ। ਜਾਂਦੇ ਨੇ। ਉਹ ਮਾਲ ਖਲੋਂਦਾ ਥੋੜ੍ਹਾ ਹੁੰਦਾ ਜਿਹੜਾ ਕਾਂਗਰਸ ਦੀ ਪਿੱਠ 'ਚ ਛੁਰਾ ਮਾਰ ਕੇ ਇੱਧਰ ਆ, ਹੁਣ ਇੱਧਰ ਮਾਰ ਕੇ ਉੱਧਰ ਚਲੇ ਜਾਣਗੇ। ਜਦੋਂ ਮੈਂ ਲੜਦਾ ਨਹੀਂਗਾ, ਮੈਂ ਤੇ ਇੱਕ ਸਪੋਰਟਰ ਆ। ਮੈਨੂੰ ਕੀ ਕੋਈ ਛੱਡ ਕੇ ਜਾਏ, ਕੋਈ ਆ ਜੇ, ਕੋਈ ਨਵਾਂ ਲਾ ਲੈਣ, ਕੋਈ ਪੁਰਾਣਾ ਲਾ ਲੈਣ, ਕੋਈ ਆਏ ਚਾਹੇ ਨਾ ਆਏ, ਮੈਂ ਉਹਦੇ ਬਾਰੇ ਕਿਉਂ ਸੋਚਣਾ ਵਾ? ਉਹ ਕੈਂਡੀਡੇਟ ਦਾ ਕੰਮ ਹੈ, ਉਹ ਅਕਾਲੀ ਦਲ ਦਾ ਕੰਮ ਹੈ, ਮੇਰਾ ਕੰਮ ਨਹੀਂਗਾ। ਮੇਰਾ ਕੰਮ ਹੈ ਆਪਣਾ ਪਹਿਰਾ ਦੇਣਾ।